Raja Warring ਮੁਰਦਾਬਾਦ ਦੇ ਨਾਅਰੇਬਾਜ਼ੀ ਲੱਗ ਰਹੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਧੱਕਾ ਮੁੱਕੀ ਜਿਹੜੀ ਆ ਹੋ ਰਹੀ ਹੈ। ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਇੱਥੇ ਪੈਦਾ ਹੋ ਚੁੱਕਾ ਹੈ।
ਇਹ ਕਾਤਲ ਇਨਸਾਨ ਹੈਗੇ ਜਿਹੜੇ ਪੰਜੇ ਦਾ ਨਿਸ਼ਾਨ ਲੈ ਕੇ ਇੱਥੇ ਆ ਰਹੇ ਆ। ਇਸ ਪੰਜੇ ਨੇ ਹਜ਼ਾਰਾਂ ਨਿਰਦੋਸ਼ਾਂ ਦਾ ਕਤਲੇਆਮ ਕੀਤਾ। ਇਹਨਾਂ ਨੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਤੇ Raja Warring ਨੇ ਹੰਦਵਾੜਾ ਦੇ ਵਿੱਚ ਜਾ ਕੇ ਕਿਹਾ ਕਿ ਕਮਲਨਾਥ ਜਿਹੜਾ ਹੈਗਾ ਇਹ ਨਿਰਦੋਸ਼ ਹੈਗਾ, ਇਹਨੇ ਕੁਝ ਨਹੀਂ ਕੀਤਾ। ਮੈਂ Raja Warring ਦੀ ਵਹੁਟੀ ਨੂੰ ਇਹ ਪੁੱਛਣਾ ਚਾਹੁੰਦੀ ਹਾਂ, ਗੁਰੂ ਨਾਨਕ ਦੇ ਪੰਜੇ ਨੇ ਸਾਰੀ ਸ੍ਰਿਸ਼ਟੀ, ਸਾਰੀ ਦੁਨੀਆ ਤਾਰ ਦਿੱਤੀ, ਕਿ ਤੂੰ ਉਹ ਪਵਿੱਤਰ ਗੁਰੂ ਨਾਨਕ ਦੇ ਪੰਜੇ ਨੂੰ ਇਸ ਹਤਿਆਰੇ ਪੰਜੇ ਦੇ ਨਾਲ ਮਿਲਾਇਆ, ਖੂਨੀ ਕਾਤਲ ਪੰਜੇ ਦੇ ਨਾਲ ਮਿਲਾਇਆ। ਅੱਜ ਕਿਹੜੇ ਮੂੰਹ ਨਾਲ ਇੱਥੇ ਲੁਧਿਆਣੇ ਦੇ ਵਿੱਚ ਵੋਟਾਂ ਮੰਗਣ ਆ ਰਹੇ ਆ, ਜਦ ਕਿ ਸਭ ਤੋਂ ਜ਼ਿਆਦਾ ਗਿਣਤੀ ਉਹ ਚੁਰਾਸੀ ਪੀੜਤ ਲੋਕਾਂ ਦੀ ਲੁਧਿਆਣੇ ਦੇ ਵਿੱਚ ਹੈਗੀ ਆ। ਉਹ ਲੁਧਿਆਣੇ ਦੇ ਵਿੱਚ ਇਹਦੀ ਜ਼ਮਾਨਤ ਜ਼ਬਤ ਕਰਵਾਵਾਂਗੇ।
ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਜਿਹੜਾ ਇਹ Raja Warring ਦਾ ਵਿਰੋਧ ਹੋ ਰਿਹਾ ਵਾ, ਪੁਲਿਸ ਪ੍ਰਸ਼ਾਸਨ ਜਿਹੜਾ ਕੀ ਹੈ, ਪ੍ਰਸ਼ਾਸਨ ਲੋਕਾਂ ਦਾ ਗੱਲ ਕਰਾ ਗੱਲਬਾਤ ਕਰਦੇ ਆ। ਮੈਡਮ ਮੈਡਮ ਕਾਰਨ ਕਾਰਨ ਕੀ ਹੈ ਪ੍ਰਦਰਸ਼ਨ ਕਰਨ ਦਾ?
ਇਹ ਕਾਤਲ ਇਨਸਾਨ ਹੈਗੇ ਜਿਹੜੇ ਪੰਜੇ ਦਾ ਨਿਸ਼ਾਨ ਲੈ ਕੇ ਇੱਥੇ ਆ ਰਹੇ ਆ। ਇਸ ਪੰਜੇ ਨੇ ਹਜ਼ਾਰਾਂ ਨਿਰਦੋਸ਼ਾਂ ਦਾ ਕਤਲੇਆਮ ਕੀਤਾ। ਇਹਨਾਂ ਨੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ। ਸੋ ਇਸ ਕਰਕੇ ਅਸੀਂ ਇਹਦਾ ਵਿਰੋਧ ਕਰਾਂਗੇ, ਲੁਧਿਆਣੇ ਵਿੱਚੋਂ ਇਹਦੀ ਜ਼ਮਾਨਤ ਜ਼ਬਤ ਕਰਵਾਵਾਂਗੇ।
ਦੇਖਿਆ ਜਾਵੇ ਤਾਂ ਰੋਡ ਸ਼ੋਅ ਕੀਤਾ ਜਾ ਰਿਹਾ ਵਾ ਨਾ, ਇਹ ਕਹਿੰਦੇ ਕਿ ਐਮਪੀ ਸੀਟ ਵਿੱਚੋਂ ਕਾਂਗਰਸ Ludhiana ਵਾਸੀਆਂ ਨੂੰ ਹਰ ਇੱਕ ਓਪਰਚੁਨਿਟੀ ਦੇਵਾਂਗੇ, ਵੀ Ludhiana ਵਾਸੀਆਂ ਜਿਹੜਾ ਵੀ ਹੈ ਕਾਰੋਬਾਰ ਉੱਪਰ ਲੈ ਕੇ ਜਾਵਾਂਗੇ।
ਇਹਨਾਂ ਨੇ ਇਸ ਤੋਂ ਪਹਿਲੇ ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਕੀ ਦਿੱਤਾ ਲੋਕਾਂ ਨੂੰ? ਇਹਨਾਂ ਨੇ ਜਵਾਨੀ ਖਤਮ ਕਰਨ ਤੋਂ ਬਗੈਰ ਲੋਕਾਂ ਨੂੰ ਕੁਝ ਨਹੀਂ ਦਿੱਤਾ। ਇਹਨਾਂ ਦੀ ਜਦੋਂ ਪਹਿਲੇ ਕਾਂਗਰਸ ਸਰਕਾਰ ਬਣੀ ਸੀ, ਇਹਨਾਂ ਨੇ ਉਦੋਂ ਇੱਥੇ ਹਜ਼ਾਰਾਂ ਬੱਚਿਆਂ ਨੂੰ, ਨਿਰਦੋਸ਼ ਬੱਚਿਆਂ ਨੂੰ ਕਤਲੇਆਮ ਕੀਤੇ ਤੇ ਉਹਨਾਂ ਬੱਚਿਆਂ ਦੇ ਬਾਰੇ ਵਿੱਚ ਬਾਅਦ ਵਿੱਚ ਕਿਸੇ ਨੂੰ ਅੱਤਵਾਦੀ, ਕਿਸੇ ਨੂੰ ਵੱਖਵਾਦੀ ਕਹਿ ਕੇ ਇਹਨਾਂ ਨੇ ਮਾਰਿਆ। ਮੈਂ ਕਹਿੰਦੀ ਆ, ਉਦੋਂ ਲੋਕਾਂ ਦੇ ਘਰਾਂ ਵਿੱਚੋਂ ਬਰਾਤਾਂ ਨਿਕਲਣ ਵਾਸਤੇ ਬੱਚੇ ਨਹੀਂ ਸੀ ਰਹੇ। ਇਹ ਕੀ ਕਰਨਗੇ? ਇਹ ਕਿਸੇ ਦਾ ਕੀ ਸਵਾਰਨਗੇ? ਜਿਨ੍ਹਾਂ ਨੇ ਹਜ਼ਾਰਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਹੋਣਗੀਆਂ, ਉਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਕਿਵੇਂ ਕੋਈ ਵੋਟ ਪਾਏਗਾ? ਮੈਂ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਕਾਤਲਾਂ ਦਾ ਬਾਈਕਾਟ ਕਰੋ।
ਖਿਲਾਫ ਹੋ ਤੁਸੀਂ Raja Warring ਦੇ?
ਬਿਲਕੁਲ ਖਿਲਾਫ, ਬਿਲਕੁਲ ਖਿਲਾਫ ਹਾਂ, ਪੂਰੀ ਕਾਂਗਰਸ ਦੇ ਖਿਲਾਫ ਹਾਂ, ਪੂਰੀ ਕਾਂਗਰਸ ਤੇ ਕਾਂਗਰਸ ਦੇ ਖਿਲਾਫ ਹਾਂ।
ਉਹ ਬਿਲਕੁਲ। ਅ, ਪਾਪਾ ਜੀ, ਕੀ ਕਾਰਨ ਹੈ ਇਹਦਾ ਵਿਰੋਧ ਕਰਨਾ Raja Warring ਦੀ?
ਹਾਂਜੀ, ਅੱਜ ਵਿਰੋਧ ਦਾ ਕਾਰਨ ਹੈ ਕਿ ਛਿੰਦਵਾੜਾ ਦੇ ਵਿੱਚ ਜਦੋਂ ਕਮਲਨਾਥ ਨੇ ਉਹ ਇਲੈਕਸ਼ਨ ਲੜਦਾ ਸੀ, ਇਹ Raja Warring ਉੱਥੇ ਗਿਆ। ਉਹ ਜਿਹੜਾ ਸਿੱਖਾਂ ਦਾ ਕਾਤਲ ਹੈ ਕਮਲਨਾਥ, ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਉੱਥੇ ਆ ਕੇ, ਇਹਨੇ ਕਲੀਨ ਚਿੱਟ ਦਿੱਤੀ।
ਏਦਾਂ ਹੀ
ਭਾਈ ਸਾਹਿਬ, ਤੁਸੀਂ ਹਟ ਜਾਓ।
ਸੋ ਅ, ਸੋ ਦੇਖ ਸਕਦੇ ਹੋ ਪ੍ਰਸ਼ਾਸਨ ਕਿਸ ਤਰ੍ਹਾਂ ਜਿਹੜਾ ਇਹ ਧੱਕਾ ਕਰ ਰਿਹਾ ਵਾ ਕਿ ਰਾਜਾ ਵੜਿੰਗ ਦਾ ਜਿਹੜਾ ਕਾਫਲਾ ਇੱਥੇ ਅ, ਮੋ- ਇੱਥੇ ਲਗਾਤਾਰ ਵਾਪਸ ਆ ਰਿਹਾ ਅ, ਮੌਜੂਦ ਹੈ। ਇੱਥੇ ਚੱਲ ਪਿਆ ਰਾਜਾ ਵੜਿੰਗ ਦਾ ਕਾਫਲਾ, ਜਿਹੜਾ ਕਿ ਰਾਜਾ ਵੜਿੰਗ ਅ, ਭਾਰਤ ਭਵਨ ਆਸ਼ੂ ਵੀ ਇੱਥੇ ਜਿਹੜੇ ਵਾਪਸ ਆ ਰਹੇ ਨੇ। ਪ੍ਰਦਰਸ਼ਕ ਸਮਰਥਕ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਰੇ ਲਾਉਂਦੇ ਹੋਏ ਆਉਂਦੇ ਪਏ ਨੇ। ਇੱਥੇ ਜਿਹੜਾ ਕੀ ਹੈ ਪ੍ਰਦਰਸ਼ਨ ਜਿਹੜਾ ਹੋ ਰਿਹਾ ਵਾ, ਨਾਅਰੇਬਾਜ਼ੀ ਲੱਗ ਰਹੀ ਹੈ, ਰਾਜਾ ਵੜਿੰਗ ਮੁਰਦਾਬਾਦ ਦੇ ਨਾਅਰੇਬਾਜ਼ੀ ਲੱਗ ਰਹੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਧੱਕਾ ਮੁੱਕੀ ਜਰੀਆ ਹੋ ਰਹੀ ਹੈ। ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਇੱਥੇ ਪੈਦਾ ਹੋ ਚੁੱਕਾ ਵਾ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਧੱਕੇਬਾਜ਼ੀ ਲੱਗ ਰਹੀ ਹੈ, ਕਿਸੇ ਤਰ੍ਹਾਂ ਧੱਕੇਬਾਜ਼ੀ ਹੋ ਰਹੀ ਹੈ। ਰੋਡ ਸ਼ੋਅ ਸੀਗਾ ਅੱਜ Ludhiana ਦੇ ਵਿੱਚ, ਉਸ ਤੋਂ ਬਾਅਦ ਇਹ ਹੈ ਕਿ ਇਹ ਧੱਕਾ ਧੱਕੇ ਮੁੱਕੀ ਹੋ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੇ ਨਾਰੇ ਲਾਏ ਜਾ ਰਹੇ ਆ ਰਾਜਾ ਵੜਿੰਗ ਦੇ ਖਿਲਾਫ, ਖੂਨੀ ਪੰਜਾ ਦੇ ਹਾਏ ਹਾਏ ਦੇ ਨਾਰੇ ਲਾਏ ਜਾ ਰਹੇ ਨੇ। ਰੋਡ ਸ਼ੋਅ ਨਿਕਲ ਰਿਹਾ ਸੀਗਾ, ਰੋਡ ਸ਼ੋਅ ਦੇ ਦੌਰਾਨ ਜਿਹੜਾ ਕੀ ਹੈ ਸਮਰਥਕਾਂ ਨੇ ਪ੍ਰਦਰਸ਼ਨ ਕੀਤਾ ਕਿ ਰਾਜਾ ਵੜਿੰਗ ਇੱਥੇ ਇੱਥੋਂ ਦੀ ਭੱਜਿਆ, ਇੱਦਾਂ ਦੇ ਨਾਰੇ ਲਾਏ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕੀ ਹੈ ਗ੍ਰਿਫਤਾਰ ਕਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਠ ਨੰਬਰ ਦੀ ਅੱਠ ਨੰਬਰ ਐਸਐਚਓ ਇੱਥੇ ਮੌਜੂਦ ਹੈ, ਜਿਹੜਾ ਕਿ ਇਹ ਪ੍ਰਦਰਸ਼ਨ ਦੇ ਬਹਿਸ ਵਸੀਆ ਵੀ ਹੋ ਰਿਹਾ, ਉਹਨਾਂ ਨਾਲ ਗੱਲਬਾਤ ਕਰ ਰਹੇ ਹੋ। ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਗੱਲਬਾਤ ਕਰ ਰਹੇ ਹੋ। ਭਾਜੀ ਕੀ ਹੋ ਰਿਹਾ ਭਾਜੀ?
ਅਰੇ ਯਾਰ, ਆਹ ਪੁਲਿਸ ਉਹਨਾਂ ਦੇ ਨਾਲ ਮਿਲੀ ਦੀ ਆ।
ਸਾਡਾ ਵਿਰੋਧ ਕਰਦਾ ਸੀ।
ਕਿਸ ਤਰ੍ਹਾਂ ਦਾ ਧੱਕਾ ਕਿਸ ਤਰ੍ਹਾਂ ਦਾ ਧੱਕਾ ਹੋ ਰਿਹਾ ਤੁਹਾਡੇ ਨਾਲ?
ਇਹ ਪੁਲਿਸ ਕਾਤਲਾਂ ਦੇ ਨਾਲ ਮਿਲੀ ਹੋਈ ਆ।
ਮੈਡਮ, ਕਿਸ ਤਰ੍ਹਾਂ ਧੱਕਾ ਕਰ ਰਹੇ ਆ?
ਪੁਲਿਸ ਕਾਤਲਾਂ ਦੇ ਨਾਲ ਮਿਲੀ ਦੀ ਆ।
ਧੱਕਾ ਮੁੱਕੀ ਵੀ ਕਰ ਰਹੇ ਆ।
ਗੱਲਾਂ ਦਵਾਈ ਰੱਖਿਆ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ ਦੇ ਜਿਹੜੇ ਨਾਰੇ ਲਾਏ ਜਾ ਰਹੇ ਆ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਸਵੀਰਾਂ ਦੇ ਵਿੱਚ ਸਾਫ਼ ਸਪਸ਼ਟ ਪਤਾ ਲੱਗ ਰਿਹਾ ਕਿ ਬੋਰਡ ਵੀ ਚੱਕੇ ਹੋਏ ਨੇ ਕਿਸਾਨਾਂ ਨੂੰ ਨਫ਼ਰਤ ਕਰਨ ਵਾਲੇ ਰਾਜਾ ਵੜਿੰਗ Ludhiana
ਨਾਲ ਮਿਲੀ ਸੀ ਔਰ ਅੱਜ ਵੀ ਪੁਲਿਸ ਨਾਲ ਮਿਲੀ ਆ। ਆ ਖੜੇ ਆ ਸਾਹਿਬ, ਇਹਨਾਂ ਦਾ ਗ- ਹੱਥ ਮੇਰੀ ਗਰਦਨ ਤੇ ਰਿਹਾ ਘੱਟੋ ਘੱਟ ਵੀ ਦਸ ਮਿੰਟ ਇਹਨਾਂ ਦਾ। ਨਾ ਆ ਤੂੰ ਗੱਡੀ ਵਿੱਚ ਪਾ ਲਾ ਸਾਨੂੰ।
ਤਸਵੀਰਾਂ ਦੇਖ ਸਕਦੇ ਹੋ। ਭਾਈ, ਤੁਹਾਡਾ ਨਾਮ ਕੀ ਹੈ?
ਤੁਹਾਡੀ ਮੁੱਖ ਅਫਸਰ ਸਾਹਿਬ ਬੈਠੇ, ਉਹਨਾਂ ਨਾਲ ਗੱਲ ਕਰੋ।
ਮੁੱਖ ਅਫਸਰ ਤੁਹਾਡਾ ਨਾਮ ਕੀ ਹੈ?
ਹਰਭਜਨ ਸਿੰਘ ਜੀ ਨੇ, ਹਰਭਜਨ ਸਿੰਘ ਜੀ, ਕੀ ਕਹਿਣਾ ਚਾਹੋਗੇ? ਇਲਜ਼ਾਮ ਲੱਗੇ ਨੇ, ਗਲਾ ਫੜਿਆ ਤੁਸੀਂ।
ਸਰ ਸਰ ਇਲਜ਼ਾਮ ਲਾ ਰਹੇ, ਕਹਿ ਰਹੇ ਤੁਸੀਂ ਪਰਚਾ ਦੇਣਾ। ਸਰ, ਤੁਸੀਂ ਕਹਿ ਰਹੇ ਪਰਚਾ ਦੇਣਾ ਇਹਨਾਂ ਤੇ।
ਬੀਬੀ ਜੀ ਦਾ
ਸਰ, ਤੁਸੀਂ ਕਹਿ ਰਹੇ ਪਰਚਾ ਦੇਣਾ ਇਹਨਾਂ ਤੇ।
ਇਲਜ਼ਾਮ ਲੱਗੇ ਨੇ ਹਰਭਜਨ ਜੀ, ਇਲਜ਼ਾਮ ਲੱਗੇ ਨੇ ਬੀਬੀ ਜੀ ਦਾ ਜਿਹੜਾ
ਸਰ ਸਰ ਇਲਜ਼ਾਮ, ਸਰ ਕੀ ਕਹਿਣਾ ਚਾਹੋਗੇ?
ਜਿਹੜਾ ਇੱਕ ਪਾਸੇ Raja Warring ਦਾ
ਦੇਖ ਸਕਦੇ ਹੋ ਇੱਕ ਤਰਫ- ਇੱਕ ਪਾਸੇ ਜਿਹੜਾ ਕੀ ਹੈ Raja Warring ਦਾ ਜਿਹੜਾ ਰੋਡ ਸ਼ੋਅ ਨਿਕਲ ਰਿਹਾ ਵਾ, ਉਸ ਉਸ ਦੇ ਦੌਰਾਨ ਉਸ ਦੇ ਦੌਰਾਨ ਜਿਹੜਾ ਕੀ ਹੈ ਨਾਅਰੇਬਾਜ਼ੀ ਲਾਈ ਜਾ ਰਹੀ ਹੈ। ਗੁਰਦੀਪ ਕੌਰ ਸਾਡੇ ਨਾਲ ਮੌਜੂਦ। ਮੈਡਮ, ਇੰਨਾ ਰੋਸ, ਇੰਨਾ ਨਫ਼ਰਤ Raja Warring ਦੇ ਖਿਲਾਫ ਕਿਉਂ?
ਦੇਖੋ, ਉੱਨੀ ਸੌ ਚੁਰਾਸੀ ਦੇ ਵਿੱਚ ਅਸੀਂ ਲੋਕ ਆਪਣੇ ਘਰਾਂ ਦੇ ਵੀ ਰਾਜੇ ਸੀਗੇ। ਸਾਡੀਆਂ ਫੈਕਟਰੀਆਂ ਸਨ, ਸਾਡੀਆਂ ਕੋਠੀਆਂ ਸਨ, ਸਾਡੇ ਵਧੀਆ ਕਾਰੋਬਾਰ ਚੱਲਦੇ ਸਨ। ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਵਾਏ, ਹਜ਼ਾਰਾਂ ਨਿਰਦੋਸ਼ ਸਿੰਘਾਂ ਸਿੰਘਣੀਆਂ ਭੁਜੰਗੀਆਂ ਨੂੰ ਕਤਲੇਆਮ ਕਰਵਾਇਆ। ਸਰੋਵਰ ਸਾਹਿਬ ਜਿਹੜਾ ਲੱਥਪੱਥ ਕਰ ਦਿੱਤਾ, ਲਾਸ਼ਾਂ ਦੇ ਨਾਲ ਤੇ ਖੂਨ ਦੇ ਨਾਲ ਭਰ ਦਿੱਤਾ ਗਿਆ। ਅਗਰ ਕਿਸੇ ਅਣਖੀਲੇ ਮਾਂ ਦੇ ਪੁੱਤਰ ਨੇ ਉਹਦਾ ਬਦਲਾ ਲਿਆ, ਇੰਦਰਾ ਗਾਂਧੀ ਦਾ ਕਤਲ ਹੋ ਗਿਆ ਤੇ ਉਹ ਤੇ ਜਦ ਉਸੇ ਥਾਂ ਤੇ ਗ੍ਰਿਫਤਾਰ ਹੋ ਗਏ ਔਰ ਉਹਨਾਂ ਨੂੰ ਤੇ ਤਿੰਨ ਮਹੀਨੇ ਦੇ ਬਾਅਦ ਫਾਂਸੀ ਵੀ ਹੋ ਗਈ। ਪਰ ਉਹ ਤੋਂ ਬਾਅਦ ਜਿਹੜਾ ਦਸ ਹਜ਼ਾਰ ਨਿਰਦੋਸ਼ ਸਿੱਖਾਂ ਦਾ ਕਤਲੇਆਮ ਹੋਇਆ, ਉਹ ਕਿਉਂ ਹੋਇਆ? ਔਰ ਫਿਰ ਰਕਾਬਗੰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜੇ ਤਿੰਨ ਸਿੱਖਾਂ ਦਾ ਕਤਲੇਆਮ ਹੋਇਆ ਤੇ Raja Warring ਨੇ ਹਿੰਦਵਾੜਾ ਦੇ ਵਿੱਚ ਜਾ ਕੇ ਕਿਹਾ ਕਿ ਕਮਲਨਾਥ ਜਿਹੜਾ ਹੈਗਾ ਇਹ ਨਿਰਦੋਸ਼ ਹੈਗਾ, ਇਹਨੇ ਕੁਝ ਨਹੀਂ ਕੀਤਾ। ਮੈਂ Raja Warring ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ Raja Warring, ਜੇ ਸਾਡੀ ਥਾਂ ਤੇ ਤੇਰੀ ਭੈਣ ਵਿਧਵਾ ਹੋਈ ਹੁੰਦੀ ਉਸ ਵੇਲੇ, ਜੇ ਸਾਡੀ ਥਾਂ ਤੇ ਤੇਰੀ ਮਾਂ ਵਿਧਵਾ ਹੋਈ ਹੁੰਦੀ, ਤੇਰੇ ਬੱਚੇ ਯਤੀਮ ਹੋਏ ਹੁੰਦੇ, ਤਾਂ ਤੇ ਤੂੰ ਨਾ ਇਹ ਗੱਲ ਕਹਿੰਦਾ। ਫਿਰ ਉਸ ਤੋਂ ਬਾਅਦ ਹੁਣ ਇਹਦੀ ਵਹੁਟੀ ਨੇ ਬਿਆਨ ਦਿੱਤਾ ਕਿ ਇਹ ਗੁਰੂ ਨਾਨਕ ਦਾ ਪੰਜਾ ਹੈਗਾ। ਮੈਂ Raja Warring ਦੀ ਵਹੁਟੀ ਨੂੰ ਇਹ ਪੁੱਛਣਾ ਚਾਹੁੰਦੀ ਹਾਂ, ਗੁਰੂ ਨਾਨਕ ਦੇ ਪੰਜੇ ਨੇ ਸਾਰੀ ਸ੍ਰਿਸ਼ਟੀ, ਸਾਰੀ ਦੁਨੀਆ ਤਾਰ ਦਿੱਤੀ। ਉਹ ਮੂਰਖ ਜਨਾਨੀ ਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੈਨੂੰ ਦੁਨੀਆ ਦਾ ਕੋਈ ਪੰਜਾ ਪਤਾ ਨਹੀਂ ਕਿ ਤੂੰ ਉਹ ਪਵਿੱਤਰ ਗੁਰੂ ਨਾਨਕ ਦੇ ਪੰਜੇ ਨੂੰ ਇਸ ਹਤਿਆਰੇ ਪੰਜੇ ਦੇ ਨਾਲ ਮਿਲਾਇਆ, ਖੂਨੀ ਕਾਤਲ ਪੰਜੇ ਦੇ ਨਾਲ ਮਿਲਾਇਆ, ਜਿਹਨੇ ਹਜ਼ਾਰਾਂ ਨਿਰਦੋਸ਼ ਸਿੰਘਾਂ ਸਿੰਘਣੀਆਂ ਦਾ ਕਤਲੇਆਮ ਕਰਵਾਇਆ ਦਿੱਲੀ ਦੇ ਵਿੱਚ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ। ਮੈਂ ਤੁਹਾਡੇ ਸਾਹਮਣੇ ਖੜੀ ਹਾਂ, ਮੇਰੇ ਦੋ ਦਿਨ ਜਿੰਦੇ ਦਿਓਰ ਮੇਰੀਆਂ ਅੱਖਾਂ ਦੇ ਸਾਹਮਣੇ ਜਿੰਦੇ ਜਲਾਏ ਗਏ, ਮੇਰੀ ਨਨਾਣ ਦੇ ਦੋ ਦੋਤੇ ਜਿੰਦੇ ਮਾਰੇ ਗਏ, ਮੈਂ ਚਾਰ ਜੀ ਮੇਰੇ ਘਰ ਦੇ ਮਰੇ। ਪੈਂਤੀ ਸਾਲ ਮੇਰਾ ਘਰ ਵਾਲਾ ਬੈੱਡ ਤੇ ਰਿਹਾ, ਇਹਨਾਂ ਦੀ ਮਾਰਫਤ ਉਹਨਾਂ ਕੰਬਰ ਦੀ ਹੱਡੀ ਤੋੜ ਕੇ ਸਿੱਟ ਗਏ। ਕੀ ਸਾਡੇ ਦਿਲ ਵਿੱਚ ਦੁੱਖ ਨਹੀਂ ਹੈਗਾ? ਅੱਜ ਕਿਹੜੇ ਮੂੰਹ ਨਾਲ ਇੱਥੇ ਲੁਧਿਆਣੇ ਦੇ ਵਿੱਚ ਵੋਟਾਂ ਮੰਗਣ ਆ ਰਿਹਾ, ਜਦ ਕਿ ਸਭ ਤੋਂ ਜ਼ਿਆਦਾ ਗਿਣਤੀ ਉਹ ਚੁਰਾਸੀ ਪੀੜਤ ਲੋਕਾਂ ਦੀ ਲੁਧਿਆਣੇ ਦੇ ਵਿੱਚ ਹੈਗੀ ਆ। ਉਹ ਲੁਧਿਆਣੇ ਦੇ ਵਿੱਚ ਇਹਦੀ ਜ਼ਮਾਨਤ ਜ਼ਬਤ ਕਰਵਾਵਾਂਗੇ, ਘਰ ਘਰ ਜਾਵਾਂਗੇ, ਉਹਨਾਂ ਕਾਂਗਰਸੀ ਭਰਾਵਾਂ ਨੂੰ ਵੀ ਜਾ ਕੇ ਬੇਨਤੀ ਕਰਾਂਗੇ, ਉਹ ਭਰਾਓ ਸਾਡੀ ਪੋਜੀਸ਼ਨ ਦੇਖੋ, ਸਾਨੂੰ ਦੇਖੋ, ਅਸੀਂ ਰਾਜੇ ਹੁੰਦੇ ਭਿਖਾਰੀ ਬਣਾ ਕੇ ਧਰ ਦਿੱਤੇ।
ਪਹਿਲੇ ਤੁਸੀਂ ਕੋਈ ਪਹਿਲੇ ਤੁਸੀਂ ਕੋਈ ਆਵਾਜ਼ ਨਹੀਂ ਉਠਾਈ ਸੀ ਕਿ ਕਾਂਗਰਸ ਖਿਲਾਫ ਜਾਂ ਇੱਦਾਂ ਕੁਝ ਪ੍ਰਦਰਸ਼ਨ ਕੀਤਾ ਜਾਏ?
ਅਸੀਂ ਕਾਂਗਰਸ ਦੇ ਖਿਲਾਫ ਜਦੋਂ ਵੀ ਕਿਤੇ ਕੋਈ ਗੱਲ ਹੋਈ ਆ, ਅਸੀਂ ਆਵਾਜ਼ ਉਠਾਉਂਦੇ ਰਹੇ ਹਾਂ।
ਕੀ
ਪਰ ਅਸੀਂ ਪੰਜਾਬ ਜਿਹੜੀ ਕਾਂਗਰਸ ਹੈਗੀ ਆ, ਪੰਜਾਬ ਦੀ ਕਾਂਗਰਸ ਲੀਡਰਸ਼ਿਪ ਹੈਗੀ ਆ, ਅਸੀਂ ਇਹਨਾਂ ਦੇ ਖਿਲਾਫ ਜ਼ਿਆਦਾ ਨਹੀਂ ਸੀ ਬੋਲਦੇ, ਕਿਉਂਕਿ ਅਸੀਂ ਦਿੱਲੀ ਵਾਲਿਆਂ ਦੇ ਖਿਲਾਫ ਬੋਲਦੇ ਸਾਂ। ਪਰ ਇਹ ਕਾ- ਸਾਡੇ ਕਾਤਲ ਨੂੰ ਜਾ ਕੇ ਉੱਥੇ ਨਿਰਦੋਸ਼ ਸਾਬਤ ਕਰਦਾ ਪਿਆ। ਇਹਦਾ ਬਾਪ ਲੱਗਦਾ ਸੀਗਾ ਉਹ ਬ- Raja Warring.
ਕੌਣ ਕੌਣ? ਅੱਛਾ,
ਇਹਨੇ ਜਾ ਕੇ ਕਿਹਾ ਭਈ ਜਿਹੜਾ ਕਮਲਨਾਥ ਹੈਗਾ, ਇਹ ਨਿਰਦੋਸ਼ ਹੈਗਾ, ਇਹਨੇ ਕੋਈ ਕਤਲੇਆਮ ਨਹੀਂ ਕਰਵਾਇਆ।
ਕੀ ਕਾਰਨ ਕੋਈ ਕਾਰਨ ਹੋਏ?
ਰਕਾਬ ਗੰਜ ਦੇ ਵਿੱਚ, ਰਕਾਬ ਗੰਜ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਭੀੜ ਦੇ ਉੱਪਰ ਹਮਲਾ ਕਰਵਾਉਣ ਵਾਲਾ ਉਹ ਅਮ, ਕਮਲਨਾਥ ਸੀਗਾ। ਤਿੰਨ ਸਿੱਖਾਂ ਦਾ ਕਤਲੇਆਮ ਕਰਵਾਉਣ ਵਾਲਾ ਅਮ, ਅ, ਉਹ ਸੀਗਾ, ਕਮਲਨਾਥ ਸੀਗਾ। ਇਹਨੇ ਕਿਵੇਂ ਉਹਨੂੰ ਕਲੀਨ ਚਿੱਟ ਦੇ ਦਿੱਤੀ?
ਅਗਲਾ ਸਟੈਪ ਕੀ ਰਹੇਗਾ ਤੁਹਾਡਾ ਜੇ ਕਾਰਵਾਈ?
ਇਹ ਜਿੱਥੇ ਜਾਏਗਾ ਇਹਦਾ ਵਿਰੋਧ ਕਰਾਂਗੇ, ਔਰ ਇੱਥੇ ਦੇ ਜੋ ਲੁਧਿਆਣੇ ਦੇ ਕਾਂਗਰਸੀ ਭਰਾ ਹੈਗੇ, ਉਹਨਾਂ ਦੇ ਘਰਾਂ ਵਿੱਚ ਵੀ ਜਾਵਾਂਗੇ, ਝੋਲੀਆਂ ਅੱਡਾਂਗੇ, ਇਹਨੂੰ ਇਹਨੂੰ ਵੋਟ ਨਾ ਪਾਓ।
ਠੀਕ ਹੈ। ਅ, ਸੋ ਅ, ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖਿਆ ਕਿ ਗੱਲਬਾਤ ਵੀ ਕੀਤੀ ਆਪਾਂ ਕਿ ਬਿਲਕੁਲ ਕਾਂਗਰਸ ਦੇ ਖਿਲਾਫ ਜਿਹੜਾ ਕੀ ਹੈ ਵਿਰੋਧ ਜਤਾਇਆ ਜਾ ਰਿਹਾ ਵਾ, Raja Warring ਦੇ ਖਿਲਾਫ ਜਿਹੜਾ ਹੈ ਰੋਸ ਜਤਾਇਆ ਰੋਸ ਜਤਾਇਆ ਗਿਆ ਵਾ ਪਬਲਿਕ ਦੇ ਵੱਲੋਂ ਕਿ ਇਹ ਘਰ ਘਰ ਜਾਵਾਂਗੇ, ਝੋਲੀਆਂ ਜ਼ਰੂਰ ਅੱਡਾਂਗੇ, ਪਰ Raja Warring ਨੂੰ ਜਿਹੜਾ ਕੀ ਹੈ ਵੋਟ ਨਹੀਂ ਪਾਵਾਂਗੇ। ਜੁੜੇ ਰਹੋ Ludhiana Live ਦੇ ਨਾਲ। ਯੂਐਮ ਮੇਰੀ ਰਿਪੋਰਟ। ਧੰਨਵਾਦ ਸੰਜੇ ਦੇ ਨਾਲ।